ਸਤਨਾਮ ਵਾਹਿਗੁਰੂ ਸਾਹਿਬ ਜੀਓ। ਗੁਜਰੀ ਮਹੱਲਾ ਪੰਜਵਾਂ। ਜਿਸ ਮਾਨੁਖ ਪਹਿ ਕਰੋ ਬੇਨੰਤੀ, ਸੋ ਆਪਣੇ ਦੁਖ ਭਰਿਆ। ਪਾਰ ਬ੍ਰਹਮ ਜਿਨ ਹਿਰਦੈ ਆਰਾਧਿਆ, ਤਿਨ ਭਉ ਸਾਗਰ ਤਰਿਆ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਵਾਰੀ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸ਼ਬਦ ਰਾਗ ਗੁਜਰੀ ਦੇ ਵਿੱਚ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਚਾਰ ਸੌ ਸਤਾਨਵੇਂ ਨੰਬਰ ਅੰਗ ਉੱਤੇ ਉਚਾਰਨ ਕੀਤਾ ਹੋਇਆ ਹੈ। ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਫਰਮਾਨ ਕਰਦੇ ਹਨ, ਜਿਸ ਮਾਨੁਖ ਪਹਿ, ਪਹਿ ਕਹਿੰਦੇ ਨੇ ਪਾਸ ਕੋਲ, ਕਰੋ ਬੇਨਤੀ, ਕਰੋ ਮੈਂ ਕਰਦਾ ਹਾਂ, ਸੋ ਆਪਣੇ ਦੁੱਖ ਭਰਿਆ, ਦੁੱਖ ਦੁੱਖ ਨਾਲ, ਪਾਰ ਬ੍ਰਹਮ ਜਿਨ ਹਿਰਦੈ ਆਰਾਧਿਆ, ਪਾਰ ਬ੍ਰਹਮ ਅਕਾਲ ਪੁਰਖ ਪਰਮਾਤਮਾ, ਜਿਨ ਜਿਸ ਨੇ ਹਿਰਦੈ ਹਿਰਦੇ ਵਿੱਚ ਆਰਾਧਿਆ ਸਿਮਰਨ ਕੀਤਾ, ਤਿਨ ਉਸ ਨੇ ਭਉ ਕਹਿੰਦੇ ਨੇ ਡਰਾਉਣਾ, ਸਾਗਰ ਸੰਸਾਰ ਸਮੁੰਦਰ ਤਰਿਆ ਪਾਰ ਕਰ ਲਿਆ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਭਾਈ, ਮੈਂ ਜਿਸ ਵੀ ਮਨੁੱਖ ਕੋਲ ਆਪਣੇ ਦੁੱਖ ਦੀ ਗੱਲ ਕਰਦਾ ਹਾਂ, ਉਹ ਆਪਣੇ ਦੁੱਖ ਨਾਲ ਭਰਿਆ ਹੋਇਆ ਦਿਸਦਾ ਹੈ। ਉਹ ਮੇਰਾ ਦੁੱਖ ਕੀ ਨਿਵਰਤ ਕਰੇ। ਹੇ ਭਾਈ, ਜਿਸ ਮਨੁੱਖ ਨੇ ਆਪਣੇ ਹਿਰਦੇ ਵਿੱਚ ਪਰਮਾਤਮਾ ਨੂੰ ਅਰਾਧਿਆ, ਉਸ ਨੇ ਇਹ ਡਰ ਭਰਿਆ ਸੰਸਾਰ ਸਮੁੰਦਰ ਪਾਰ ਕੀਤਾ ਹੈ।
ਗੁਰ ਹਰ ਬਿਨ ਕੋ ਨਾ ਬਿਰਥਾ ਦੁਖ ਕਾਟੈ, ਪ੍ਰਭ ਤਜ ਅਵਰ ਸੇਵਕ ਜੇ ਹੋਈ ਹੈ, ਤਿਤ ਮਾਨ ਮਹਿਤ ਜਸ ਘਾਟੈ। ਰਹਾਉ। ਗੁਰ ਹਰ ਬਿਨ, ਅਕਾਲ ਪੁਰਖ ਪਰਮਾਤਮਾ ਦੇ ਬਿਨਾਂ, ਕੋ ਨਾ, ਕੋਈ ਨਹੀਂ, ਬਿਰਥਾ ਕਹਿੰਦੇ ਨੇ ਪੀੜਾ ਨੂੰ, ਦੁੱਖ ਕਾਟੈ ਨਹੀਂ ਕੱਟ ਸਕਦਾ। ਪ੍ਰਭ ਤਜ ਅਕਾਲ ਪੁਰਖ ਪਰਮਾਤਮਾ ਨੂੰ ਛੱਡ ਕੇ, ਅਵਰ ਜੇ, ਅਵਰ ਕਹਿੰਦੇ ਨੇ ਹੋਰ, ਸੇਵਕ ਜੇ ਹੋਈ ਹੈ, ਅਵਰ ਸੇਵਕ ਕਿਸੇ ਹੋਰ ਦਾ ਸੇਵਕ ਹੋਈ ਹੈ ਬਣ ਜਾਈਏ, ਤਿਤ ਉਸ ਕੰਮ ਵਿੱਚ ਮਾਨ ਮਹਿਤ ਜਸ ਘਾਟੈ। ਮਹਿਤ ਕਹਿੰਦੇ ਨੇ ਵਡਿਆਈ ਨੂੰ, ਜਸ ਜਸ ਸ਼ੋਭਾ, ਘਾਟੈ ਘਟਦੀ ਹੈ। ਹੇ ਭਾਈ, ਗੁਰੂ ਤੋਂ ਬਿਨਾਂ, ਪਰਮਾਤਮਾ ਤੋਂ ਬਿਨਾਂ ਕੋਈ ਹੋਰ ਤੇਰੇ ਕਿਸੇ ਦਾ ਦੁੱਖ ਪੀੜ ਕੱਟ ਨਹੀਂ ਸਕਦੀ। ਪਰਮਾਤਮਾ ਦਾ ਦਰ ਛੱਡ ਕੇ ਜੇ ਕਿਸੇ ਹੋਰ ਦਾ ਸੇਵਕ ਬਣੀਏ ਤਾਂ ਇਸ ਕੰਮ ਵਿੱਚ ਇੱਜ਼ਤ, ਵਡਿਆਈ, ਸ਼ੋਭਾ ਘਟ ਜਾਂਦੀ ਹੈ। ਮਾਇਆ ਕੇ ਸਨਬੰਧੀ ਸੈਨ ਸਾਕ, ਕਿਤ ਹੀ ਕੰਮ ਨ ਆਇਆ। ਹਰ ਕਾ ਦਾਸ ਨੀਚ ਕੁਲ ਉੱਚਾ, ਤਿਸ ਸੰਗ ਮਨ ਬਾਂਛਤ ਫਲ ਪਾਇਆ। ਮਾਇਆ ਕਹਿੰਦੇ ਨੇ ਵਿਖਿਆ ਨੂੰ, ਜ਼ਹਿਰ ਨੂੰ। ਕੇ ਸੰਬੰਧੀ ਉਹਦੇ ਨਾਲ ਜਿਹੜੇ ਸੰਬੰਧੀ ਸੀ, ਰਿਸ਼ਤੇਦਾਰ ਸੀ, ਦੋਸਤ ਸੀ, ਕਿਤੇ ਹੀ ਕੰਮ ਨਾ ਆਇਆ, ਉਹ ਕਿਸੇ ਕੰਮ ਨਹੀਂ ਆਏ ਮੇਰਾ ਦੁੱਖ ਘਟਾਉਣ ਦੇ ਵਿੱਚ। ਹਰ ਕਾ ਦਾਸ ਪਰਮਾਤਮਾ ਦਾ ਦਾਸ, ਨੀਚ ਭਾਵੇਂ ਕਹਿੰਦੇ ਨੀਚ ਹੀ ਕਿਉਂ ਨਾ ਹੋਵੇ, ਕੁਲ ਉੱਚਾ, ਉਹ ਉਸ ਨੂੰ ਸ੍ਰੇਸ਼ਟ ਸਮਝੋ। ਤਿਸ ਸੰਗ ਉਸ ਦੀ ਸੰਗਤ ਵਿੱਚ ਮਨ ਬਾਂਛਤ ਫਲ ਪਾਇਆ, ਮਨ ਇੱਛਤ ਫਲ ਪ੍ਰਾਪਤ ਕਰ ਲਈਦੇ ਹਨ। ਹੇ ਭਾਈ, ਮਾਇਆ ਦੇ ਕਾਰਨ ਬਣੇ ਹੋਏ ਇਹ ਸਾਕ ਸੱਜਣ ਰਿਸ਼ਤੇਦਾਰ ਦੁੱਖਾਂ ਦੀ ਨਿਵਰਤੀ ਵਾਸਤੇ ਕਿਤੇ ਵੀ ਕੰਮ ਨਹੀਂ ਆ ਸਕਦੇ।
ਪਰਮਾਤਮਾ ਦਾ ਭਗਤ ਜੇ ਨੀਵੀਂ ਕੁਲ ਦਾ ਵੀ ਹੋਵੇ, ਉਸ ਨੂੰ ਸ੍ਰੇਸ਼ਟ ਸਮਝੋ। ਉਸ ਦੀ ਸੰਗਤ ਵਿੱਚ ਰਿਹਾਂ ਮਨ ਇੱਛਤ ਫਲ ਹਾਸਲ ਕਰ ਲਈਦੇ ਹਨ। ਲਾਖ ਕੋਟ ਵਿਖਿਆ ਕੇ ਬੰਜਨ, ਤਾ ਮੈਂ ਤ੍ਰਿਸ਼ਨ ਨ ਬੁਝੀ। ਸਿਮਰਤ ਨਾਮ ਕੋਟ ਉਜਿਆਰਾ, ਬਸਤ ਅਗੋਚਰ ਸੂਝੀ। ਲਾਖ ਕੋਟ ਲੱਖਾਂ ਕਰੋੜਾਂ ਵਿਖਿਆ ਕੇ ਬੰਜਨ ਮਾਇਆ ਦੇ ਭੋਜਨ, ਤਾਂ ਮੈਂ ਤਿਸ ਵਿੱਚ ਤ੍ਰਿਸ਼ਨ ਨ ਬੁਝੀ। ਤ੍ਰਿਸ਼ਨ ਕਹਿੰਦੇ ਨੇ ਤ੍ਰੇਹ, ਨਾ ਬੁਝੀ ਨਹੀਂ ਬੁਝਦੀ। ਸਿਮਰਤ ਨਾਮ ਪਰਮਾਤਮਾ ਦਾ ਨਾਮ ਨੂੰ ਸਿਮਰਦਿਆਂ ਕੋਟ ਉਜਿਆਰਾ, ਕਰੋੜਾਂ ਸੂਰਜਾਂ ਦਾ ਚਾਨਣ। ਬਸਤ ਕਹਿੰਦੇ ਨੇ ਸ਼ੈ ਨੂੰ ਅਗੋਚਰ, ਜਿਸ ਤੱਕ ਗਿਆਨ ਇੰਦਰਿਆਂ ਦੀ ਪਹੁੰਚ ਨਹੀਂ ਹੋ ਸਕਦੀ, ਸੂਝੀ ਦਿਸ ਪੈਂਦੀ ਹੈ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਭਾਈ, ਜੇ ਮਾਇਆ ਦੇ ਲੱਖਾਂ ਕਰੋੜਾਂ ਸਵਾਦਲੇ ਖਾਣੇ ਹੋਣ, ਉਹਨਾਂ ਵਿੱਚ ਲੱਗਿਆ ਖਾਣ ਦੀ ਤ੍ਰੇਹ ਨਹੀਂ ਮੁੱਕਦੀ। ਪਰਮਾਤਮਾ ਦਾ ਨਾਮ ਸਿਮਰਦਿਆਂ ਅੰਦਰ ਮਾਨੋ ਕਰੋੜਾਂ ਸੂਰਜਾਂ ਦਾ ਚਾਨਣ ਹੋ ਜਾਂਦਾ ਹੈ ਤੇ ਅੰਦਰ ਉਹ ਕੀਮਤੀ ਨਾਮ ਪਦਾਰਥ ਦਿਸ ਪੈਂਦਾ ਹੈ ਜਿਸ ਤੱਕ ਗਿਆਨ ਇੰਦਰਿਆਂ ਦੀ ਪਹੁੰਚ ਨਹੀਂ ਹੋ ਸਕਦੀ। ਫਿਰਤ ਫਿਰਤ ਤੁਮਰੈ ਦੁਆਰ ਆਇਆ, ਭੈ ਭੰਜਨ ਹਰ ਰਾਇਆ। ਸਾਧ ਕੇ ਚਰਨ ਧੂੜ ਜਨ ਬਾਂਛੈ, ਸੁਖ ਨਾਨਕ ਇਹੋ ਪਾਇਆ। ਫਿਰਤ ਫਿਰਤ ਭਟਕਦਿਆਂ ਭਟਕਦਿਆਂ ਤੁਮਰੈ ਤੇਰੇ ਦੁਆਰ ਆਇਆ, ਤੇਰੀ ਸੰਗਤ ਦੇ ਵਿੱਚ ਆਇਆ ਹਾਂ, ਤੇਰੇ ਦਰ ਤੇ ਆਇਆ ਹਾਂ। ਭੈ ਭੰਜਨ ਦੁੱਖਾਂ ਨੂੰ ਦੂਰ ਕਰਨ ਵਾਲਾ।
ਹੇ ਸਾਰੇ ਡਰ ਦੂਰ ਕਰਨ ਵਾਲੇ ਹਰ ਰਾਇਆ, ਹੇ ਪ੍ਰਭੂ ਪਾਤਸ਼ਾਹ, ਸਾਧ ਕੇ ਚਰਨ ਧੂੜ ਜਨ ਵਾਂਛੈ। ਸਾਧ ਕਹਿੰਦੇ ਨੇ ਗੁਰੂ ਕੇ ਦੇ ਚਰਨ ਧੂੜ, ਉਹਨਾਂ ਦੇ ਚਰਨਾਂ ਦੀ ਧੂੜ, ਬਾਂਛੈ ਮੰਗਦਾ ਹੈ, ਲੋਚਦਾ ਹੈ। ਜਨ ਦਾਸ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਨਾਨਕ ਆਖ, ਹੇ ਪ੍ਰਭੂ ਪਾਤਸ਼ਾਹ, ਹੇ ਜੀਵਾਂ ਦੇ ਸਾਰੇ ਡਰ ਨਾਸ ਕਰਨ ਵਾਲੇ ਹੇ ਹਰੀ, ਜਿਹੜਾ ਮਨੁੱਖ ਭਟਕਦਾ ਭਟਕਦਾ ਆਖਰ ਤੇਰੇ ਦਰ ਤੇ ਆ ਪਹੁੰਚਦਾ ਹੈ, ਉਹ ਤੇਰੇ ਦਰ ਤੋਂ ਗੁਰੂ ਦੇ ਚਰਨਾਂ ਦੀ ਧੂੜ ਮੰਗਦਾ ਹੈ ਤੇ ਤੇਰੇ ਦਰ ਤੇ ਇਹ ਸੁੱਖ ਪ੍ਰਾਪਤ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।